ਖਬਰ ਜੁੜੀ ਹੈ ਜਿਹੜੀ ਕਰਨਲ ਮਾਮਲੇ ਦੇ ਵਿੱਚ ਜਿਹੜਾ ਵੱਡਾ ਮੋੜ ਆ ਚੁੱਕਿਆ ਗਾ, ਜੋ ਅੱਜ ਧਰਨਾ ਲੱਗਾ ਪਟਿਆਲੇ ਦੇ ਵਿੱਚ, ਬਹੁਤ ਹੀ ਵੱਡੇ ਜਿਹੜਾ ਬੜਾ ਅੱਜ ਹਰ ਇੱਕ ਦੇ ਵਿੱਚ ਰੋਸ ਆ, ਹਰ ਇੱਕ ਪੰਜਾਬੀ ਦੇ ਅੰਦਰ ਰੋਸ ਆ, ਕਿਉਂਕਿ ਹਰ ਇੱਕ ਪੰਜਾਬੀ, ਹਰ ਇੱਕ ਨੌਜਵਾਨ, ਹਰ ਇੱਕ ਬਜ਼ੁਰਗ, ਹਰ ਇੱਕ ਸਾਡੀ ਮਾਂ ਭੈਣ ਇਹ ਕਹਿੰਦੀ ਆ, ਜੇਕਰ ਇਹ ਫੌਜੀਆਂ ਦੇ ਨਾਲ ਇਸ ਤਰ੍ਹਾਂ ਹੋਣ ਲੱਗ ਪਿਆ ਤੇ ਆਮ ਬੰਦਾ ਜਾਊ ਕਿੱਥੇ? ਤੇ ਆਪਾਂ ਇਸ ਤਹਿਤ ਜਿਹੜੀ ਗੱਲਬਾਤ ਕਰਾਂਗੇ ਤੇ ਨਾਨਕ ਸਿੰਘ SSP ਦੀ ਗੱਲਬਾਤ ਕਰਾਂਗੇ। ਤੁਸੀਂ ਸੁਣ ਲਿਓ, ਜਿਹੜੇ ਕਹਿੰਦੇ ਸੀਗੇ ਮਾੜਾ ਕਿਹਾ ਜਾ ਰਿਹਾ, ਬਦਨਾਮ ਕੀਤਾ ਜਾ ਰਿਹਾ, ਦੱਸਦੇ ਹਾਂ ਕਿ ਕੀ ਕਰਤੂਤਾਂ ਕਰਕੇ ਆਏ ਨੇ ਇਹ ਲੋਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਜੋ ਤੁਹਾਨੂੰ ਸਭ ਨੂੰ ਪਤਾ ਗਾ ਕਿ 13 ਤਰੀਕ ਨੂੰ ਬੱਚਾ ਜਿਹੜਾ ਕਿਡਨੈਪ ਹੁੰਦਾ ਗਾ ਦੌਦ ਦੇ ਵਿੱਚੋਂ, ਉਹਦੇ ਬਾਬਤ ਜਿਹੜੀ ਪੁਲਿਸ ਪਾਰਟੀ ਆ ਉਸ ਬੱਚੇ ਨੂੰ ਭਾਲਣਾ ਸ਼ੁਰੂ ਕਰ ਦਿੰਦੀ ਆ ਤੇ ਆਖਰ ਉਹ ਬੱਚੇ ਤੱਕ ਪਹੁੰਚਿਆ ਜਾਂਦਾ ਤੇ ਬੱਚੇ ਦਾ ਜਿਹੜਾ ਸਵੇਰੇ ਇੱਕ ਰਾਤ ਲੰਘ ਜਾਂਦੀ ਆ ਤੇ ਬੱਚੇ ਨੂੰ ਕਹਿੰਦੇ ਕੁਝ ਨਹੀਂ ਉਹਨਾਂ ਬੰਦਿਆਂ ਨੇ ਕੀਤਾ ਜਿਨ੍ਹਾਂ ਬੰਦਿਆਂ ਨੇ ਚੁੱਕਿਆ ਸੀ। ਕੀ ਮਕਸਦ ਸੀ ਇਹ ਤਾਂ ਜਸਪ੍ਰੀਤ ਸਿੰਘ ਦੱਸ ਸਕਦਾ ਸੀ, ਜਿਹਦੀ ਜਿਹੜੀ ਕਿ ਫੇਕ ਐਨਕਾਊਂਟਰ ਕਰ ਦਿੱਤਾ ਪੁਲਿਸ ਨੇ। ਸਵੇਰੇ ਫੇਕ ਐਨਕਾਊਂਟਰ ਕਰਦੀ ਹੈ ਪੁਲਿਸ ਜਸਪ੍ਰੀਤ ਸਿੰਘ ਦਾ ਤੇ ਨਾਲ ਦੀ ਨਾਲ ਉਹਨੂੰ ਮੈਡਲ ਮਿਲ ਜਾਂਦੇ ਆ ਪੁਲਿਸ ਮੁਲਾਜ਼ਮਾਂ ਨੂੰ ਜਿਨ੍ਹਾਂ ਨੇ ਐਨਕਾਊਂਟਰ ਕੀਤਾ ਹੁੰਦਾ। ਇਹੀ ਕੁਛ 90 92 ਦਹਾਕੇ ਦੇ ਵਿੱਚ ਹੁੰਦਾ ਰਿਹਾ। ਫੀਤੀਆਂ ਲੱਗਦੀਆਂ ਰਹੀਆਂ, ਸਟਾਰ ਲੱਗਦੇ ਰਹੇ। ਸਟਾਰਾਂ ਦੀ ਖਾਤਰ 3 ਲੱਖ ਨੌਜਵਾਨ ਖਪਾ ਦਿੱਤਾ ਪੰਜਾਬ ਦਾ ਪੁਲਿਸ ਨੇ ਗੁੰਡਾਗਰਦੀ ਦੇ। ਨੰਗਾ ਨਾਚ ਹੁੰਦਾ ਰਿਹਾ। ਉਹੀ ਹਾਲਾਤ ਅੱਜ ਹੋ ਰਹੇ ਨੇ ਪੁਲਿਸ ਦੇ। ਅੱਜ ਕਰਨਲ ਦੀ ਪਤਨੀ ਆ, ਜਿਹਦਾ ਪਤੀ ਵੀ ਜ਼ਖਮੀ ਆ, ਜਿਹਦੀਆਂ ਸਾਰਾ ਕੁਝ ਤੋੜ ਦਿੱਤਾ ਤੇ ਉਹਦੇ ਪੁੱਤ ਦਾ ਵੀ ਜਿਹੜਾ ਸਿਰ ਪਾੜ ਦਿੱਤਾ। ਤੇ ਦੂਸਰੇ ਪਾਸੇ ਅੱਜ ਕਈ ਉਹਨਾਂ ਰੌਣੀ ਵਰਗੇ ਇੰਸਪੈਕਟਰ ਦੀਆਂ ਮਾਵਾਂ ਅੱਜ ਰੋਂਦੀਆਂ ਨੇ, ਉਹਨਾਂ ਦੀਆਂ ਪਤਨੀਆਂ ਰੋ ਰਹੀਆਂ ਨੇ। ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ, ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਪਤਨੀ ਕਹਿ ਰਹੀ ਹੈ ਮੇਰਾ ਪਤੀ ਇਹੋ ਜਿਹਾ ਨਹੀਂ, ਉਹਦੀ ਮਾਂ ਕਹਿ ਰਹੀ ਹੈ ਮੇਰਾ ਘਰ ਵਾਲਾ ਜੀ 36, ਜਾਣੀ ਕਿ 37 ਸਾਲ ਦੀ ਉਮਰ ਵਿੱਚ ਕਹਿੰਦਾ ਉਹਨਾਂ ਦਾ ਦੇਹਾਂਤ ਹੋ ਗਿਆ ਸੀ। ਉਹਦੀ ਜਿਹੜੀ ਨੌਕਰੀ ਆ ਉਹਦੇ ਜਿਹੜਾ ਮੁੰਡੇ ਨੂੰ ਮਿਲੀ ਆ, ਮੇਰਾ ਮੁੰਡਾ ਇਹੋ ਜਿਹਾ ਨਹੀਂ ਸੀ ਵੀ ਕੁੱਟ ਨਹੀਂ ਸਕਦਾ ਉਹ। ਮਾਂ ਕਦੋਂ ਕਹਿੰਦੀ ਹੁੰਦੀ ਹੈ ਕਿ ਮੇਰਾ ਮੁੰਡਾ ਇਹੋ ਜਿਹਾ, ਪਤਨੀ ਕਦੋਂ ਕਹੂ ਕਿ ਮੇਰਾ ਪਤੀ ਇਹੋ ਜਿਹਾ ਗਾ।
ਇਹ ਰੋਂਦੀਆਂ ਨੇ, ਕਹਿੰਦੀ ਸਾਨੂੰ ਇਨਸਾਫ ਅਖੇ ਦੇਣਾ ਚਾਹੀਦਾ ਸੀ, ਸਾਡੇ ਬੱਚੇ ਛੋਟੇ ਨੇ। ਕਿਸੇ ਬੱਚੇ ਦਾ, ਨੌਜਵਾਨ ਦਾ ਐਨਕਾਊਂਟਰ ਤੁਹਾਡਾ ਪਤੀ ਕਰ ਦੇ, ਤੁਹਾਡਾ ਮੁੰਡਾ ਕਰ ਦੇਵੇ, ਉਹਨੂੰ ਮਾਰ ਕੇ ਘਰ ਵਿੱਚ ਆ ਜਾਵੇ, ਕਿਸੇ ਦੀ ਲੱਤਾਂ ਬਾਹਾਂ ਤੋੜ ਕੇ ਤੁਹਾਡਾ ਮੁੰਡਾ ਤੇ ਤੁਹਾਡਾ ਪਤੀ ਘਰ ਵਿੱਚ ਆ ਜਾਵੇ, ਮੈਡਲ ਲੈ ਲਵੇ, ਤੇ ਅੱਜ ਤੁਸੀਂ ਰੋਂਦੇ ਹੋ, ਕਿਉਂਕਿ ਅੱਜ ਤੁਹਾਡੇ ਉੱਤੇ ਵਿਪਤਾ ਕੀ ਪਈ ਆ ਕਿ ਅੱਜ ਜਿਹੜੀ ਪੁਲਿਸ ਆ ਉਹਦਾ ਕਿਰਦਾਰ ਪਤਾ ਲੱਗ ਚੁੱਕਿਆ ਗਾ। ਬੇਸ਼ੱਕ ਤਾਂ ਇਹ ਕਿਰਦਾਰ ਜਿਹੜਾ ਕਾਫੀ ਲੰਬੇ ਸਮੇਂ ਤੋਂ, ਅੱਜ ਤੋਂ 35-40 ਸਾਲ ਪਹਿਲਾਂ ਲੱਗ ਚੁੱਕਿਆ ਸੀ, ਪਰ ਜਿਨ੍ਹਾਂ ਨੂੰ ਅਜੇ ਭੁਲੇਖਾ ਸੀ ਉਹਨਾਂ ਦਾ ਜਿਹੜਾ ਭੁਲੇਖਾ ਦੂਰ ਹੋ ਗਿਆ। ਕਹਿੰਦੇ ਸਾਨੂੰ ਤੁਹਾਡੇ ਮੁੰਡੇ ਨੂੰ ਝਰੀਟ ਤੱਕ ਨਹੀਂ ਆਈ ਤੇ ਤੁਸੀਂ ਇਨਸਾਫ ਕਿਤੋਂ ਭਾਲਦੇ ਹੋ? ਕੀ ਹੋਇਆ ਤੁਹਾਨੂੰ ਕਿ ਅੱਜ ਤੁਹਾਡੀ ਨੌਕਰੀ ਜਾਂਦੀ ਹੈ ਤੁਹਾਡੇ ਮੁੰਡੇ ਦੀ? ਇਸ ਕਰਕੇ ਕਹਿੰਦੇ ਸਾਨੂੰ ਭਗਵੰਤ ਮਾਨ ਤੇ ਸਰਕਾਰ ਤੇ ਵਿਸ਼ਵਾਸ ਆ। ਜੇ ਬੀਬਾ ਵਿਸ਼ਵਾਸ ਆ, ਫਿਰ ਰੋਨੇ ਕਿਉਂ ਆ? ਕੀਰਨੇ ਕਾਹਤੋਂ ਪਾਉਂਦੇ ਹੋ? ਰੋਂਦਾ ਉਹ ਹੁੰਦਾ ਜਿਨ੍ਹਾਂ ਦਾ ਮੁੰਡਾ ਮਰਿਆ ਹੋਵੇ, ਰੋਂਦੇ ਉਹ ਹੁੰਦੇ ਨੇ ਜਿਨ੍ਹਾਂ ਦੇ ਹੱਡ ਬਾਂਹ ਜਿਹੜੀਆਂ ਲੱਤਾਂ ਬਾਹਾਂ ਤੋੜੀਆਂ ਜਾਣ। ਇਹ ਰੋਣਾ ਗਾ ਕਰਨਲ ਦੀ ਪਤਨੀ ਨੇ, ਇਹ ਰੋਣਾ ਜਸਪ੍ਰੀਤ ਦੇ ਮਾਪਿਆਂ ਨੇ, ਤੇ ਤੁਸੀਂ ਕਿਉਂ ਰੋਂਦੇ ਹੋ? ਇਹ ਰੋ ਕੇ ਦਿਖਾਵਾ ਕਰਦੇ ਹੋ ਕਿ ਲੋਕਾਂ ਨੂੰ ਦੱਸਦੇ ਹੋ ਕਿ ਅਸੀਂ ਚੰਗੇ ਆ। ਹਰ ਇੱਕ ਹੀ ਕਹਿੰਦਾ ਕਿ ਮੈਂ ਚੰਗਾ ਗਾ। ਕੌਣ ਕਹਿੰਦਾ ਆਪਣੇ ਆਪ ਨੂੰ? ਕੌਣ ਕਹਿੰਦਾ ਕਿ ਮੈਂ ਮਾੜਾ ਗਾ? ਚਾਹੇ ਲੱਖ ਬੰਦਾ ਚੋਰ ਠੱਗ ਹੋਵੇ, ਤੇ ਕੌਣ ਕਹੂਗਾ ਕਿ ਮੈਂ ਚੋਰ ਆ ਤੇ ਮੈਂ ਠੱਗ ਆ? ਹਰ ਇੱਕ ਆਪਣੇ ਆਪ ਨੂੰ ਭਲਾ ਮਾਨਸ ਦੱਸਦਾ ਹੁੰਦਾ ਗਾ। ਦੂਸਰੀ ਮੈਂ ਵੀਡੀਓ ਸੁਣਾ ਦੇਵਾਂ, ਜੋ ਕਹਿੰਦੇ ਕਿ SSP ਨਾਨਕ ਸਿੰਘ ਬਹੁਤ ਹੀ ਵਧੀਆ ਪੜ੍ਹਿਆ ਲਿਖਿਆ ਜੀ, ਇਮਾਨਦਾਰ ਬੰਦਾ ਗਾ। ਉਹਦੇ ਬਾਬਤ ਇੱਕ ਸਾਡੀ ਭੈਣ ਸਾਹਮਣੇ ਆਈ ਆ, ਉਹਨੇ ਖੁਲਾਸੇ ਕੀਤੇ ਨੇ। ਸੁਣ ਲਓ ਤੁਸੀਂ ਹੁਣ ਧਿਆਨ ਦੇ ਨਾਲ, ਸੁਣਨੇ ਬੜੇ ਔਖੇ ਹੋ ਜਾਣਗੇ। ਤੁਹਾਨੂੰ ਮੈਂ ਵੀਡੀਓ ਸੁਣਾਉਣਾ ਗਾ।
ਕੇਸ ਦੇ ਵਿੱਚ ਲੜੀ ਆਂ, ਮੈਂ ਆਈ ਵਿਟਨੈਸ ਸੀਗੀ ਆਪਣੇ ਫਾਦਰ ਤੇ ਗ੍ਰੈਂਡਫਾਦਰ ਹੈਗਾ। ਭਗਵੰਤ ਮਾਨ ਨੇ ਸਿਰਫ ਮੂੰਹ ਨੀਚੇ ਕਰ ਲਿਆ because he new ਕਿ ਪਠਾਨ ਮਾਜਰਾ ਇਨਵੋਲਵ ਹੈ on this. They are here to help us, not to beat the laymans actually. Police ਦੀ ਇਹ ਆਦਤ ਹੈ, Nanak Singh is always by his police officials. ਸਾਡੇ ਕੇਸ ਦੇ ਵਿੱਚ ਵੀ ਸੀਗਾ, ਰੀਸੈਂਟਲੀ 2015 ਦੇ ਵਿੱਚ ਮੇਰੇ ਫਾਦਰ ਤੇ ਗ੍ਰੈਂਡਫਾਦਰ ਦਾ ਬਹੁਤ ਬਰੂਟਲੀ ਮਰਡਰ ਹੋਇਆ ਸੀਗਾ। ਐਂਡ ਆਫਟਰ that recently 2022 ਦੇ ਵਿੱਚ ਨਾਨਕ ਸਿੰਘ ਨੂੰ COCP ਦੇ ਦੌਰਾਨ ਮੈਂ ਤਿੰਨ ਵਾਰ ਹਾਈ ਕੋਰਟ ਦੇ ਵਿੱਚ ਘੜੀਸ ਚੁੱਕੀ, ਬਟ ਸਟਿਲ ਉਹ ਪੋਲੀਟੀਕਲ ਪ੍ਰੈਸ਼ਰ ਦੇ ਇਨਫਲੂਐਂਸ ਦੇ ਵਿੱਚ ਜਾਂ ਪੈਸਿਆਂ ਦੇ ਲਈ ਜਾਂ ਪੋਲੀਟੀਕਲ ਪ੍ਰੈਸ਼ਰ ਦੇ ਲਈ, I don't know for what, he is supporting the wrong people like Bhana Sidhu. ਉਹ ਗੂਨਸ ਨੂੰ ਪ੍ਰਮੋਟ ਖੁਦ ਹੀ ਕਰਦੇ ਨੇ ਤੇ ਫਿਰ ਦੇ ਐਕਸਪੈਕਟ ਕਿ ਲੋਕੀ ਸੜਕਾਂ ਤੇ ਨਾ ਆਉਣ।
ਮਤਲਬ ਭਾਨਾ ਸਿੱਧੂ ਦੇ ਨਾਲ ਤੁਹਾਡਾ, ਨਾਨਕ ਸਿੰਘ ਉਹਨਾਂ ਨਾਲ ਤੁਹਾਡਾ ਤਜਰਬਾ ਰਹਿ ਚੁੱਕਾ, ਤੁਹਾਡੀ ਵੀ ਸੁਣਵਾਈ ਨਹੀਂ ਹੋਈ?
ਮੇਰੀ ਸੁਣਵਾਈ ਨਹੀਂ ਹੋਈ ਹੈਗੀ। ਮੈਨੂੰ ਵੀ ਬਹੁਤ ਧੱਕੇ ਖਾ ਕੇ ਮੇਰੀ FIR ਹੋਈ ਸੀਗੀ, ਜਿਹੜੀ ਮੈਂ ਰੀਸੈਂਟਲੀ ਅਕਤੂਬਰ ਦੇ ਵਿੱਚ ਕਰਵਾਈ ਸੀਗੀ 2024 ਦੇ ਵਿੱਚ। ਮੇਰੀ FIR 10:30 ਵਜੇ ਲਾਂਚ ਹੋਈ ਸੀਗੀ ਰਾਤ ਨੂੰ, ਉਹ ਵੀ ਬਹੁਤ ਜ਼ਿਆਦਾ ਮਿੰਨਤਾਂ ਕਰਨ ਤੋਂ ਬਾਅਦ, after the directions of High Court. So I would suggest ma'am to go to High Court. High Court is the only solution. High Court ਹੀ ਇਹ ਜਿਹੇ ਨਾਨਕ ਸਿੰਘ ਵਰਗੇ ਲੋਕਾਂ ਨੂੰ ਨੱਥ ਪਾ ਸਕਦਾ ਹੈ।
ਤੁਸੀਂ ਵੀਡੀਓਜ਼ ਦੇਖੀ ਕਰਨਲ ਦੇ ਨਾਲ ਜਿਸ ਤਰੀਕੇ ਕੁੱਟਮਾਰ ਹੋਈ?
ਹਾਂਜੀ, ਹਾਂ।
ਵੀਡੀਓਜ਼ ਦੇਖਣ ਤੋਂ ਬਾਅਦ ਤੁਹਾਡਾ ਕੀ ਰਿਐਕਸ਼ਨ ਸੀਗਾ?
ਵੀਡੀਓਜ਼ ਦੇਖਣ ਤੋਂ ਬਾਅਦ ਮੈਨੂੰ ਕਿਤੇ ਨਾ ਕਿਤੇ ਪਤਾ ਸੀਗਾ ਕਿ ਨਾਨਕ ਸਿੰਘ ਨੇ ਆਪਣਾ ਅਸਲੀ ਰੰਗ ਤਾਂ ਦਿਖਾਣਾ ਹੀ ਦਿਖਾਣਾ। He would not stand by what is right because ਉਹਦੀ ਫਿਤਰਤ ਹੈ। He would never stand by what is right.
ਕਿਉਂ ਨਹੀਂ ਸਟੈਂਡ ਕਰਦੇ ਹੋਣਗੇ? ਤੁਹਾਨੂੰ ਇਹੋ ਜਿਹਾ ਕਿਉਂ ਲੱਗਦਾ?
ਕਿਉਂਕਿ ਜਿਵੇਂ ਹੁਣ ਮੈਮ ਦੱਸ ਰਹੇ ਸੀਗੇ ਕਿ ਉਹਨਾਂ ਨੇ ਸਾਰੀ ਵੀਡੀਓਜ਼ ਪ੍ਰੋਵਾਈਡ ਕਰੀਆਂ ਨੇ, ਸਭ ਕੁਝ ਪ੍ਰੋਵਾਈਡ ਕਰਿਆ, ਬਟ ਸਟਿਲ ਨਾਨਕ ਸਿੰਘ ਨੇ ਸਟੈਂਡ ਨਹੀਂ ਲਿਆ ਹੈਗਾ। ਉਹਨਾਂ ਨੇ ਪੁਲਿਸ ਅਫੀਸ਼ੀਅਲਸ ਦੇ
ਸੀਗਾ ਤੇ
Is always by his police officials. ਸਾਡੇ ਕੇਸ ਦੇ ਵਿੱਚ ਵੀ ਸੀਗਾ।
ਪਟਿਆਲੇ ਕਰਨਲ ਹੋਣਾਂ ਨਾਲ ਜੋ ਕੁਝ ਹੋਇਆ,
ਇੱਕ ਮਿੰਟ, ਸੁਣਾਉਣੇ ਵੀਡੀਓ, ਧਿਆਨ ਨਾਲ ਸੁਣ ਲਿਓ।
ਉਹਨਾਂ ਨਾਲ ਜੋ ਕੁਝ, ਕੀ ਲੱਗ ਰਿਹਾ ਪੰਜਾਬ ਕਿੱਧਰ ਜਾ ਰਿਹਾ?
ਬਰਬਾਦੀ ਵੱਲ।
ਪਟਿਆਲੇ ਕਰਨਲ ਹੋਣਾਂ ਨਾਲ ਜੋ ਕੁਝ ਹੋਇਆ, ਉਹਨਾਂ ਦੇ ਹੱਕ 'ਚ
ਇਹ ਬਹੁਤ ਹੀ ਨਿੰਦਾਯੋਗ ਮਾਮਲਾ ਹੈ। Police should not have done this. They are here to help us, not to beat the laymans actually. Police ਦੀ ਇਹ ਆਦਤ ਹੈ। Nanak Singh is always by his police officials. ਸਾਡੇ ਕੇਸ ਦੇ ਵਿੱਚ ਵੀ ਸੀਗਾ। ਰੀਸੈਂਟਲੀ 2015 ਦੇ ਵਿੱਚ ਮੇਰੇ ਫਾਦਰ ਤੇ ਗ੍ਰੈਂਡਫਾਦਰ ਦਾ ਬਹੁਤ ਬਰੂਟਲੀ ਮਰਡਰ ਹੋਇਆ ਸੀਗਾ ਐਂਡ
ਆ ਤੁਸੀਂ ਵੀਡੀਓ ਸੁਣ ਲਈ ਧਿਆਨ ਦੇ ਨਾਲ। ਮੈਂ ਤੁਹਾਨੂੰ ਦੋ ਵਾਰੀ ਵੀਡੀਓ ਸੁਣਾਉਣ ਦਾ ਮੇਰਾ ਰੀਜਨ ਇਹ ਸੀ ਕਿ ਕੋਈ ਸੱਜਣ ਰਹਿ ਨਾ ਜਾਵੇ ਕਿ ਕਿਤੇ ਦੁਬਾਰੇ ਕਹਿ ਦੇਵੇ ਕਿ ਨਾਨਕ ਸਿੰਘ ਬਹੁਤ ਵਧੀਆ ਬੰਦਾ। ਆ ਵੇਖੋ ਕਿਵੇਂ ਫੀਤੀਆਂ ਲੱਗਦੀਆਂ। ਜੋ ਅੱਜ ਇਸ ਭੈਣ ਨੇ ਬਿਆਨ ਕੀਤਾ, ਪਤਾ ਨਹੀਂ ਕਿੰਨੇ ਕੁ ਲੋਕ ਦੱਬੇ ਨੇ ਇਹ ਪੁਲਿਸ ਨੇ, ਕਿੰਨਾ ਉੱਤੇ ਜਿਹੜਾ ਜ਼ਬਰ ਤੇ ਜ਼ੁਲਮ ਕੀਤਾ। ਲੋਕ ਡਰਦੇ ਘਰਾਂ ਦੇ ਵਿੱਚ ਬੈਠ ਜਾਂਦੇ ਆ। ਲੋਕ ਕਹਿੰਦੇ ਕਿ ਪੁਲਿਸ, ਜੇ ਤੁਸੀਂ ਪੁਲਿਸ ਨਾਲ ਪੰਗੇ ਲਓਗੇ, ਜੇ ਪੁਲਿਸ ਦੇ ਖਿਲਾਫ ਤੁਸੀਂ ਆਵਾਜ਼ ਉਠਾਓਗੇ, ਜੇ ਤੁਹਾਡਾ ਕੋਈ ਪਤੀ ਮਾਰ ਦੇਵੇ, ਤੁਹਾਡਾ ਭਰਾ ਮਾਰ ਦੇ, ਤੁਹਾਡਾ ਕੋਈ ਹੋਰ ਜੀ ਦਾ ਘਰ ਦਾ ਮੈਂਬਰ ਮਾਰ ਦੇਵੇ, ਤਾਂ ਭਾਈ ਤੁਸੀਂ ਚੁੱਪ ਕਰਕੇ ਬਹਿ ਜਾਓ। ਪੁਲਿਸ ਨਾਲ ਪੰਗੇ ਲੈਣੇ ਮਾੜੇ ਹੁੰਦੇ ਆ ਕਹਿੰਦੇ, ਇਹਨੂੰ ਪੰਗੇ ਦੱਸਦੇ ਆ। ਤੁਹਾਡਾ ਕੋਈ ਜੀ ਮਾਰ ਦੇਵੇ ਪੁਲਿਸ, ਕਹਿੰਦੇ ਚੁੱਪ ਕਰਕੇ ਬਹਿ ਜਾਓ। ਕਹਿੰਦੇ ਪੁਲਿਸ ਦੇ ਹੱਥ ਬਹੁਤ ਲੰਬੇ ਹੁੰਦੇ ਆ, ਇਹ ਪਤਾ ਨਹੀਂ ਤੁਹਾਡੇ ਉੱਤੇ ਕਿਹੜਾ ਕੇਸ ਪਾ ਕੇ ਕਦੋਂ ਤੁਹਾਨੂੰ ਅੰਦਰ ਸੁੱਟ ਦੇਣ। ਇਸ ਕਰਕੇ ਅੱਜ ਲੋਕ ਨੇ ਜਿਹੜੇ ਬਹੁਤੇ ਪਿੰਡਾਂ ਦੇ ਕਹਿ ਲਈਏ ਜਾਂ ਸ਼ਹਿਰਾਂ ਦੇ ਕਹਿ ਲਈਏ, ਇਹ ਇਹਨਾਂ ਗੁੰਡਿਆਂ ਤੋਂ ਡਰਦੇ ਬੋਲਦੇ ਨਹੀਂ ਕਿ ਇਹਨਾਂ ਨੇ ਸਾਡੇ ਉੱਤੇ ਪਤਾ ਨਹੀਂ ਕਿਹੜਾ ਕੇਸ ਪਾ ਦੇਣਾਗਾ।
ਤੇ ਭਰਾਵੋ, ਮੈਂ ਉਹਨਾਂ ਨੂੰ ਬੇਨਤੀ ਕਰਦਾ, ਜਿਹਦੇ ਘਰ ਪਰਿਵਾਰ ਦਾ ਜੀ ਮਾਰਤਾ, ਉਹ ਤੁਹਾਡਾ ਇੱਥੇ ਫਿਰ ਜੀਣਾ ਕੀ ਆਪਾਂ ਧਿਰਗਾ। ਮੈਂ ਤਾਂ ਇਹ ਕਹੂੰਗਾ, ਤੁਹਾਡਾ ਜੀਣਾ, ਜੇ ਤੁਹਾਡਾ ਪਰਿਵਾਰ ਦਾ ਪੁੱਤ ਮਾਰਦੀ ਹੈ ਪੁਲਿਸ, ਜਾਂ ਭਾਈ ਮਾਰਦੀ ਆ, ਜਾਂ ਹੋਰ ਕੋਈ ਮਾਰਦੀ ਆ, ਜੇ ਤੁਸੀਂ ਚੁੱਪ ਕਰਕੇ ਬੈਠ ਜਾਓਗੇ, ਧਿਰਗ ਲਾਹਨਤ ਆ ਤੁਹਾਡੇ ਜੀਵਨ ਤੇ। ਇਹੋ ਜਿਹੇ ਪੁਲਿਸ ਅਫਸਰ ਜਿਹੜਾ ਤੁਹਾਨੂੰ ਪਤਾ ਲੱਗ ਜਾਵੇ ਕਿ ਆਹ ਪੁਲਿਸ ਨੇ ਆਹ ਕਾਰਾ ਕੀਤਾ, ਆਹ ਪੁਲਿਸ ਨੇ ਸਾਡਾ ਫਲਾਨਾ ਮੁੰਡਾ ਫਲਾਨੇ ਥਾਂ ਮਾਰਿਆ ਗਾ, ਤਾਂ ਤੁਸੀਂ ਉਸ ਪੁਲਿਸ ਨੂੰ ਕੋਰਟ ਦੇ ਵਿੱਚ ਘੜੀਸੋ ਤੇ ਖਹਿੜਾ ਨਾ ਛੱਡੋ। ਚਾਹੇ ਤੁਹਾਨੂੰ ਸੁਪਰੀਮ ਕੋਰਟ ਜਾਣਾ ਪਵੇ, ਚਾਹੇ ਤੁਹਾਨੂੰ ਰਾਸ਼ਟਰਪਤੀ ਕੋਲੇ ਜਾਣਾ ਪਵੇ, ਪਰ ਉਹਦੀਆਂ ਨੱਕ ਦੇ ਨਾਲ ਲਕੀਰਾਂ ਕਢਾ ਦਿਓ। ਉਹ ਯਾਦ ਰੱਖੇ ਤੇ 10 ਪੁਲਿਸ ਵਾਲਿਆਂ ਨੂੰ ਹੋਰ ਦੱਸੇ ਕਿ ਭਾਈ, ਜਿਹੜਾ ਮੈਂ ਕੰਮ ਕੀਤਾ, ਇਹ ਨਾ ਕਰ ਬੈਠਿਓ ਕਦੇ ਭੁੱਲ ਕੇ। ਤੇ ਇਹੀ ਹਾਲ ਅੱਜ ਕਰਨਲ ਮਾਮਲੇ ਦੇ ਵਿੱਚ ਹੋਣ ਵਾਲਾ ਗਾ। ਅੱਜ ਕਰਨਲ ਬਾਠ ਦੀ ਘਰਵਾਲੀ ਪਤਨੀ ਬੜੀ ਸ਼ੇਰਨੀ ਆ, ਬਹਾਦਰੀ ਨਿਕਲ ਲਈ, ਬਹਾਦਰ। ਮੈਂ ਕਹੂੰਗਾ ਕਿ ਇਹੋ ਜਿਹੀ ਔਰਤ ਜੰਮਣੀ ਚਾਹੀਦੀ ਹਰ ਘਰ ਦੇ ਵਿੱਚ। ਉਸ ਇੱਕ ਔਰਤ ਨੇ, ਕਰਨਲ ਦੀ ਪਤਨੀ ਨੇ ਹਜ਼ਾਰਾਂ ਸੈਂਕੜੇ ਲੋਕਾਂ ਨੂੰ ਜਗਾ ਦਿੱਤਾ, ਲੋਕਾਂ ਨੂੰ ਇਹ ਦੱਸ ਦਿੱਤਾ ਕਿ ਔਰਤ ਦੇ ਵਿੱਚ ਵੀ ਬਹੁਤ ਵੱਡੀ ਪਾਵਰ ਆ, ਪਰ ਔਰਤ ਛੁਪਾ ਕੇ ਰੱਖਦੀ ਆ ਜਾਂ ਡਰਦੀ ਆ, ਇਸ ਸਿਸਟਮ ਤੋਂ ਡਰਦੀ ਆ, ਇਸ ਪੁਲਿਸ ਮਹਿਕਮੇ ਤੋਂ ਡਰਦੀ ਆ, ਇਹਨਾਂ ਸਰਕਾਰਾਂ ਤੋਂ ਡਰਦੀ ਆ। ਅੱਜ ਮੈਂ ਉਸ ਸਾਡੀ ਭੈਣ ਦਾ ਮੈਂ ਧੰਨਵਾਦ ਕਰਦਾ, ਜਿਹਨੇ ਕਿ ਹਿੱਕ ਠੋਕ ਕੇ ਆਵਾਜ਼ ਉਠਾਈ ਆਪਣੇ ਪਤੀ ਦੇ ਖਾਤਰ, ਆਪਣੇ ਬੇਟੇ ਦੇ ਖਾਤਰ, ਕਿ ਅੱਜ ਜੇਕਰ ਉਹ ਚੁੱਪ ਰਹਿ ਜਾਂਦੀ, ਪਤਾ ਨਹੀਂ ਪੁਲਿਸ ਕਿੰਨੇ ਕੁ ਲੋਕਾਂ ਨੂੰ, ਕਿੰਨੇ ਕੁ ਨੂੰ ਹੋਰ ਨੂੰ ਬੇਗਾਨਿਆਂ ਨੂੰ ਮਾਰਦੀ, ਕਿੰਨੇ ਕੁ ਦੇ ਹੱਡ ਪੈਰ ਹੋਰ ਨੂੰ ਤੋੜਦੀ। ਅੱਜ 12 ਜਾਣੇ ਪੁਲਿਸ ਵਾਲਿਆਂ ਦੇ ਕੰਨ ਤਾਂ ਹੋ ਗਏ, 12 ਦੇ ਨਾਲ ਨਾਲ ਪਤਾ ਨਹੀਂ ਕਿੰਨੇ ਕੁ ਦੇ ਕੰਨ ਹੋ ਗਏ ਕਿ ਭਰਾਵੋ ਦੇਖੋ, ਕਿਸੇ ਦੇ ਨੌਜਵਾਨ ਨੂੰ ਮਾਰ ਨਾ ਦਿਓ, ਕਿਸੇ ਦੇ ਬੇਕਸੂਰ ਨੌਜਵਾਨ ਦੇ ਲੱਤਾਂ ਬਾਹਾਂ ਨਾ ਤੋੜ ਦਿਓ। ਇਸ ਕਰਕੇ ਅੱਜ ਜਿਹੜਾ ਇਹ ਕਰਨਲ ਦੀ ਪਤਨੀ ਨੇ ਜਿਹੜਾ ਵੱਡਾ ਇਕੱਠ ਕਰਕੇ ਸੈਂਕੜੇ ਦੀ ਤਾਦਾਦ ਦੇ ਵਿੱਚ ਸੈਨਿਕ ਜਿਹੜੇ ਹਾਜ਼ਰ ਹੋਏ ਤੇ ਫੌਜ ਉਧਰੋਂ ਦੂਸਰੇ ਪਾਸੇ ਫੌਜ ਦਾ ਹਰ ਇੱਕ ਨੌਜਵਾਨ ਜਾਗ ਉੱਠਿਆ। ਫੌਜ ਕਹਿੰਦੀ ਆ, ਅਸੀਂ 21 ਦੀ 31 ਮੋੜਨ ਜਾਣਦੇ ਆ, ਪਰ ਸਾਨੂੰ ਸਾਡੇ ਅਫਸਰਾਂ ਦਾ ਇੱਕ ਵਾਰੀ ਹੁਕਮ ਤਾਂ ਹੋਣ ਦਿਓ, ਅਸੀਂ ਇਹਨਾਂ ਦੇ ਨਾਸੇ ਧੂੰਆਂ ਲਿਆ ਦਾਂਗੇ, ਇਹਨਾਂ ਨੂੰ ਦੱਸ ਦੇਵਾਂਗੇ ਕਿ ਫੌਜ ਚੀਜ਼ ਕੀ ਹੁੰਦੀ ਆ। ਇਹਨਾਂ ਨੂੰ ਭੱਜਣ ਨੂੰ ਬਾਂਹ ਨਹੀਂ ਲੱਭਣੇ, ਕੱਲਾ ਪੰਜਾਬ ਕੀ, ਇਹਨਾਂ ਨੂੰ ਹਿੰਦੁਸਤਾਨ ਨਹੀਂ ਲੱਭਣਾ ਸਾਰਾ ਇਹਨਾਂ ਨੂੰ। ਅੱਜ ਫੌਜ ਦੇ ਨੌਜਵਾਨਾਂ ਨੇ ਇਹ ਵੰਗਾਰ ਪਾਈ ਹੈ ਇਹਨਾਂ ਨੂੰ, ਗੁੰਡਿਆਂ ਨੂੰ, ਕਿ ਇਹਨਾਂ ਨੂੰ ਨੱਥ ਪਾ ਲਓ। ਅੱਜ ਵੀ ਜਿਹੜਾ ਮੌਕਾ, ਚੰਗਾ ਮੌਕਾ ਗਾ, ਭਗਵੰਤ ਮਾਨ ਦੀ ਸਰਕਾਰ ਨੇ ਇਹਨਾਂ ਦੀਆਂ ਜਿਹੜੀਆਂ ਬਾਗਡੋਰਾਂ ਨੇ ਖੁੱਲ੍ਹੀਆਂ ਛੱਡੀਆਂ ਹੋਈਆਂ ਨੇ, ਪਰ ਇਸ ਤਰ੍ਹਾਂ ਜਿਹੜਾ ਬੰਦੇ ਨੂੰ ਕੁੱਟਣਾ ਮਾਰਨਾ, ਉਹ ਤੁਸੀਂ ਇੱਕ ਵਾਰੀ ਕੁੱਟ ਲਓ, ਦੋ ਵਾਰੀ ਕੁੱਟ ਲਓ, ਤੁਸੀਂ ਤਾਂ ਮਾਰ ਕੇ ਜਿਹੜਾ, ਤੁਸੀਂ ਤਾਂ ਇਹ ਕਹਿੰਦੇ ਸੀ ਕਿ ਅਸੀਂ ਐਨਕਾਊਂਟਰ ਕਰਕੇ ਆਏ ਆ। ਹਾਂ, ਤੁਹਾਡੇ ਪਹਿਲਾਂ ਸਵੇਰੇ ਫੀਤੇ ਲੱਗੇ ਨੇ, ਤੁਹਾਡੇ ਸਵੇਰੇ ਮੈਡਲ ਮਿਲਿਆ ਤੁਹਾਨੂੰ ਤੇ ਸ਼ਾਮ ਨੂੰ ਫੇਰ ਚੰਦ ਚਾੜ੍ਹਦੇ, ਫੇਰ ਤੁਸੀਂ ਮੁਕਾਬਲਾ ਬਣਾ ਕੇ ਉਹਨੂੰ ਅੱਤਵਾਦੀ ਘੋਸ਼ਿਤ ਕਰਦੇ ਕਿ ਅਸੀਂ ਇੱਕ ਗੈਂਗਸਟਰ ਹੋਰ ਮਾਰਤਾ ਜੀ, ਅਸੀਂ ਨਸ਼ਾ ਤਸਕਰ ਮਾਰਤਾ। ਜੇ ਕਰਨਲ ਨਾ ਹੁੰਦਾ, ਜੇ ਫੌਜ ਦਾ ਕਰਨਲ ਨਾ ਹੁੰਦਾ ਤੇ ਉਹਦੇ ਪੁੱਤ ਨੂੰ ਤੇ ਉਹਨਾਂ ਦੋਨਾਂ ਨੂੰ ਮਾਰ ਕੇ ਤੁਸੀਂ ਇੱਕ ਮੈਡਲ ਹੋਰ ਲੈ ਲੈਣੇ ਸੀ, ਇੱਕ ਫੀਤੀਆਂ ਹੋਰ ਲਵਾ ਲੈਣੀਆਂ ਸੀ ਕਿ ਅਸੀਂ ਨਸ਼ੇ ਦਾ ਸੌਦਾਗਰ ਮਾਰ ਦਿੱਤਾ, ਅਸੀਂ ਦੇਖੋ ਜੀ ਵੱਡਾ ਅੱਤਵਾਦੀ ਮਾਰ ਦਿੱਤਾ, ਇਹ ਹਮਲਾ ਕਰਨ ਆਉਂਦਾ ਸੀ, ਇਹਦੇ ਕੋਲ AK-47 ਮਿਲ ਗਈ, ਇਹਦੇ ਕੋਲ ਵੈਪਨ ਮਿਲ ਗਏ, ਇਹਦੇ ਕੋਲ ਫਲਾਨਾ ਚੀਜ਼ ਮਿਲ ਗਿਆ, ਇਹ ਸਾਡੀ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ, ਇਹਨੂੰ ਅਸੀਂ ਰੋਕਿਆ, ਇਹਨੇ ਫਲਾਨਾ ਕੀਤਾ। ਕਿਉਂਕਿ ਸਟੋਰੀਆਂ ਅਸੀਂ ਦੇਖਦੇ ਹਾਂ ਪੁਲਿਸ ਦੀਆਂ, ਇਹੀ ਸਟੋਰੀਆਂ ਹੁੰਦੀਆਂ, ਫੜਦੇ ਘਰੋਂ ਆ, ਫੜਦੇ ਖੇਤੋਂ ਆ ਜੀ, ਸਾਡੀ ਪੁਲਿਸ ਨੇ ਨਾਕਾ ਲਾਇਆ ਹੋਇਆ ਸੀ। ਪਤਾ ਹੀ ਆ ਤੁਹਾਡੀ ਪੁਲਿਸ ਦਾ ਨਾਕਾ ਲਾਉਣ ਵਾਲਿਆਂ ਦਾ। ਸਿਰਫ ਚਲਾਨ ਕੱਟਣ ਤੋਂ ਬਿਨਾਂ ਤੁਹਾਡੇ ਪੱਲੇ ਕੁਛ ਨਹੀਂ। ਚਲਾਨ ਜ਼ਰੂਰ ਕੱਟ ਸਕਦੇ ਤੁਸੀਂ ਮੋਟਰਸਾਈਕਲ ਵਾਲਿਆਂ ਦਾ, ਗੱਡੀਆਂ ਵਾਲਿਆਂ ਦਾ। ਹੋਰ ਤੁਸੀਂ ਨਾ ਨਸ਼ਾ ਸੌਦਾਗਰ ਰੁਕੇ ਤੁਹਾਡੇ ਤੋਂ। ਸਿੱਧੂ ਮੂਸੇਵਾਲੇ ਦੇ ਸਮੇਂ ਦੇ ਵਿੱਚ ਹਫ਼ਤਾ ਗੱਡੀ ਘੁੰਮਦੀ ਰਹੀ, ਹਫ਼ਤਾ ਮਾਨਸਾ ਦੇ ਵਿੱਚ ਗੱਡੀਆਂ ਘੁੰਮਦੀਆਂ ਰਹੀਆਂ, ਅਸਲੇ ਨਾਲ, ਗਰੇਡਾਂ ਦੇ ਨਾਲ, AK-47 ਦੇ ਨਾਲ ਭਰੀਆਂ ਗੱਡੀਆਂ। ਉਹ ਤਾਂ ਤੁਹਾਡੇ ਤੋਂ ਫੜੀਆਂ ਨਹੀਂ ਗਈਆਂ, ਉਹ ਤਾਂ ਤੁਹਾਡੇ ਤੋਂ ਚੈੱਕ ਨਹੀਂ ਹੋਈਆਂ। ਤੁਸੀਂ ਉਹ ਨੌਜਵਾਨ ਇਕੱਲਾ ਇਕਲੌਤਾ ਪੁੱਤਰ ਪੰਜਾਬ ਦਾ ਉੱਘਰਦਾ ਸਿੰਗਰ ਮਰਵਾਤਾ ਤੇ ਉਦੋਂ ਤਾਂ ਤੁਹਾਨੂੰ ਉਹ ਅਸਲਾ ਨਜ਼ਰ ਨਹੀਂ ਆਇਆ ਤੇ ਉਹ ਮਾਰ ਕੇ ਵੀ ਅਗਲੇ ਇੱਥੋਂ ਭੱਜ ਗਏ, ਫੇਰ ਵੀ ਨਹੀਂ ਤੁਹਾਡੇ ਤੋਂ ਫੜ ਹੋਇਆ ਤੇ ਫੜਾਂ ਮਾਰਦਿਆਂ ਬੜੀਆਂ ਬੜੀਆਂ। ਤੇ ਇਸ ਕਰਕੇ ਜਿਹੜਾ ਅੱਜ ਕਰਨਲ ਦੀ ਪਤਨੀ ਆ, ਅੱਜ ਉਹਦੇ ਨਾਲ ਹੋਇਆ, ਉਹਨੇ ਜਗਾ ਦਿੱਤਾ ਅੱਜ ਸਾਰੇ ਸੰਸਾਰ ਨੂੰ। ਉਹਨੇ ਦੱਸ ਦਿੱਤਾ ਕਿ ਭਾਈ ਚੁੱਪ ਰਹਿਣਾ ਤੁਹਾਡੇ ਲਈ ਬਹੁਤ ਵੱਡਾ ਪਾਪ ਆ, ਤੁਹਾਡੇ ਲਈ ਬਹੁਤ ਵੱਡਾ ਗੁਨਾਹ ਗਾ। ਤੇ ਅੱਜ ਸਾਡੀਆਂ ਅਨੇਕਾਂ ਮਾਵਾਂ ਧੀਆਂ ਅੱਜ ਉੱਠ ਖੜੀਆਂ ਨੇ, ਅੱਜ ਉਹ ਸਵਾਲ ਕਰਨ ਲੱਗ ਪਈਆਂ ਨੇ ਨਾਨਕ ਸਿੰਘ ਨੂੰ ਵੀ ਕਿ ਨਾਨਕ ਸਿੰਘ ਨੇ ਵੀ ਸਾਡੇ ਨਾਲ ਇਸ ਤਰ੍ਹਾਂ ਕੀਤਾ ਸੀ। ਇਹਨੂੰ ਤਾਂ ਹਾਈ ਕੋਰਟ ਤੱਕ ਨਾਨਕ ਸਿੰਘ ਨੂੰ ਘੜੀਸਣਾ ਪਵੇ ਤਾਂ ਫਿਰ ਜਾ ਕੇ ਕਹਿੰਦੇ ਇਹਦੇ ਕੰਨ ਹੁੰਦੇ ਆ, ਓਨਾ ਚਿਰ ਨਹੀਂ ਹੁੰਦੇ। ਇਹਦੇ ਕੋਲ ਪੋਲੀਟੀਕਲ ਜ਼ੋਰ ਆ ਤੇ ਇਹਦੇ ਕੋਲ ਜਿਹੜਾ ਜੇ ਆਪਾਂ ਕਹਿ ਦਈਏ ਕਿ ਰੁਪਈਆਂ ਦਾ ਜ਼ੋਰ ਆ, ਇੱਥੋਂ ਪਤਾ ਲੱਗਦਾ ਗਾ। ਤੇ ਇਸ ਕਰਕੇ ਇਸ ਵੀਡੀਓ ਨੂੰ ਜੇਕਰ ਤੁਸੀਂ ਆਪਣੇ ਸੁਝਾਅ ਜ਼ਰੂਰ ਦੇਣੇ ਤੇ ਇਸ ਕਮੈਂਟ 'ਚ ਕਰਕੇ ਤੇ ਨਾਲ ਦੀ ਨਾਲ ਸ਼ੇਅਰ ਵੀ ਕਰ ਦਿਆ ਕਰੋ, ਕਿਉਂਕਿ ਅਸੀਂ ਹੱਕ ਤੇ ਸੱਚ ਦੀ ਗੱਲ ਕਰਨੀ ਆ, ਅਸੀਂ ਪੰਜਾਬ ਤੇ ਪੰਜਾਬੀਅਤ ਦੀ ਗੱਲ ਕਰਨੀ ਆ। ਅਸੀਂ ਕਿਸੇ ਵੀ ਵਿਰੁੱਧ, ਚਾਹੇ ਉਹ ਫੌਜ ਦੇ ਨਾਲ ਧੱਕੇਸ਼ਾਹੀ ਹੋਵੇ, ਚਾਹੇ ਉਹ ਸਿੱਖ ਦੇ ਨਾਲ ਹੋਵੇ, ਚਾਹੇ ਉਹ ਕਿਸਾਨਾਂ ਦੇ ਨਾਲ ਹੋਵੇ, ਚਾਹੇ ਉਹ ਆਮ ਬੰਦੇ ਦੇ ਨਾਲ ਹੋਵੇ, ਚਾਹੇ ਉਹ ਕਿਸੇ ਪੁਲਿਸ ਮੁਲਾਜ਼ਮ ਨਾਲ ਹੀ ਕਿਉਂ ਨਾ ਹੋਵੇ, ਅਸੀਂ ਧੱਕੇਸ਼ਾਹੀ ਦੇ ਵਿਰੁੱਧ ਆ, ਅਸੀਂ ਉਸ ਦੇ ਖਿਲਾਫ ਹਾਂ। ਅਸੀਂ ਜਿਹੜੇ ਫੇਕ ਐਨਕਾਊਂਟਰ ਕਰਦੇ ਆ, ਉਹਦੇ ਖਿਲਾਫ ਹਾਂ। ਸਾਨੂੰ ਪਤਾ ਗਾ 1990 ਤੋਂ 95 ਤੱਕ ਕਿਵੇਂ ਨੌਜਵਾਨਾਂ ਨੂੰ ਘਰਾਂ ਦੇ ਵਿੱਚੋਂ ਚੱਕ ਚੱਕ ਕੇ ਮਾਰਿਆ, ਕਿਵੇਂ ਧੀਆਂ ਭੈਣਾਂ ਦੇ ਨਾਲ ਰੇਪ ਕੀਤੇ ਆ। ਅਸੀਂ ਸਭ ਕਰਤੂਤਾਂ ਜਾਣਦੇ ਹਾਂ, ਕਾਲੀਆਂ ਭੇਡਾਂ ਇਹਨਾਂ ਦੀਆਂ, ਜਿਹੜੀਆਂ ਪੁਲਿਸ ਦੇ ਵਿੱਚ ਕਾਲੀ ਭੇਡਾਂ ਬੈਠੀਆਂ ਨੇ, ਅਸੀਂ ਸਭ ਜਾਣਦੇ ਹਾਂ ਇਹਨਾਂ ਦੀਆਂ ਕਰਤੂਤਾਂ। ਇਹ ਛਿਪੀਆਂ ਨਹੀਂ ਕਿਸੇ ਤੋਂ ਅੱਜ। ਜੇ ਕਹਿ ਦੇ ਕੋਈ ਕਿ ਇਹਨਾਂ ਬਾਰੇ ਕੋਈ ਜਾਣਦਾ ਨਹੀਂ, ਜੇਕਰ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਬੱਚੇ ਵੀ ਇਹ ਗੱਲ ਕਹਿ ਦਿੰਦੇ ਆ ਕਿ ਭਾਈ ਤੂੰ ਇੱਧਰ ਦੀ ਕਿਉਂ ਮੋਟਰਸਾਈਕਲ ਲੰਘਾ ਕੇ ਆ ਗਿਆ, ਤੂੰ ਇੱਧਰ ਦੀ ਕਿਉਂ ਨਹੀਂ ਆਇਆ ਸਿੱਧੇ ਰਸਤੇ? ਅੱਗੇ ਨੌਜਵਾਨਾਂ ਦਾ ਜਵਾਬ ਕੀ ਹੁੰਦਾ? ਕਹਿੰਦੇ ਮੂਹਰੇ ਮਾਮੇ ਖੜ੍ਹੇ ਸੀ। ਲੋਕ ਅੱਜ ਨੌਜਵਾਨ ਇਹ ਗੱਲ ਕਰਦੇ ਆ ਵੀ ਮੂਹਰੇ ਮਾਮੇ ਖੜ੍ਹੇ ਸੀ, ਤੁਹਾਨੂੰ ਮਾਮੇ ਦੱਸਦੇ ਆ। ਤੁਹਾਡੀ ਇੱਜ਼ਤ ਉਹ ਖਾਕੀ ਵਰਦੀ ਵਾਲਿਓ, ਮਾੜਾ ਮੋਟਾ ਸ਼ਰਮ ਨਾ ਕਰ ਲਓ ਮਾੜਾ ਮੋਟਾ। ਕਿਉਂ ਤੁਸੀਂ ਆਪਣੀ ਮਿੱਟੀ ਦੇ ਵਿੱਚ ਆਪਣੇ ਪੰਜਾਬ ਦੀ ਜਵਾਨੀ ਨੂੰ ਰੋਲਿਆ? ਕਿਉਂ ਤੁਸੀਂ ਕਲੰਕ ਲਵਾਇਆ ਪੰਜਾਬ ਨੂੰ? ਸਿਰਫ ਆਪਣੀਆਂ ਜੇਬਾਂ ਭਰਨ ਖਾਤਰ, ਆਪਣੀਆਂ ਨੌਕਰੀਆਂ ਖਾਤਰ, ਆਪਣੀਆਂ ਫੀਤੀਆਂ ਖਾਤਰ। ਅੱਜ ਕਿਰਦਾਰ ਆ ਇਹ ਤੁਹਾਡਾ ਬੋਲਦਾ। ਤੇ ਦੂਸਰੇ ਪਾਸੇ ਫੌਜ ਦਾ ਨੌਜਵਾਨ ਖੜ੍ਹਾ ਹੋਵੇ, ਉਹਨੂੰ ਸਲੂਟ ਮਾਰਦਾ, ਤੁਸੀਂ ਖੜ੍ਹੇ ਹੋ, ਤੁਹਾਨੂੰ ਅਗਲਾ ਸੌ ਕੁਛ ਬੋਲਦਾਗਾ ਕਿ ਕਿੱਥੋਂ ਤੜਕੇ ਤੜਕੇ ਸਵੇਰੇ ਟੱਕਰ ਗਏ ਕਾਲੇ ਮੂੰਹ ਵਾਲੇ। ਅਗਲਾ ਇੱਥੋਂ ਤੱਕ ਗੱਲਾਂ ਕਰਦਾਗਾ, ਤੁਹਾਡੇ ਮੂੰਹ ਤੇ ਨਹੀਂ ਕਹਿੰਦਾਗਾ। 10 ਬੰਦਿਆਂ ਚੋਂ ਤੁਹਾਨੂੰ 10 ਦੇ 10 ਬੰਦੇ ਇਹ ਗੱਲ ਕਹਿਣਗੇ ਕਿ ਸਵੇਰੇ ਸਵੇਰੇ ਕਿੱਥੋਂ ਮਾਮੇ ਮੱਥੇ ਲੱਗ ਪਏ। ਫੌਜ ਵਾਲਾ ਲੱਗ ਪਿਆ, ਅਗਲਾ ਸਲੂਟ ਮਾਰਦਾ ਕਿ ਫੌਜੀ ਜਾਂਦੇ ਆ ਯਾਰ, ਦੇਸ਼ ਦੇ ਰਾਖੇ ਜਾਂਦੇ ਆ। ਇਹ ਇੱਜ਼ਤਾਂ ਕਮਾ ਲਓ, ਇਹ ਇੱਜ਼ਤਾਂ ਬੜੀਆਂ ਔਖੀਆਂ ਮਿਲਦੀਆਂ ਨੇ ਇੱਜ਼ਤਾਂ ਇਹ। ਪਰ ਕਹਿੰਦੇ ਹੁੰਦੇ ਆ ਨਾ, ਇੱਕ ਮਛਲੀ ਆ, ਸਾਰੇ ਜਿਹੜਾ ਤਲਾਬ ਨੂੰ ਜਿਹੜਾ ਗੰਧਲਾ ਕਰ ਦਿੰਦੀ ਆ, ਇੱਕ ਮੱਝ ਸਾਰੀਆਂ ਮੱਝਾਂ ਨੂੰ ਲਪੇਟ ਦਿੰਦੀ ਆ। ਉਹ ਗੱਲ ਆ ਕਿ ਕਾਲੀਆਂ ਭੇਡਾਂ ਸਾਰੇ ਪੁਲਿਸ ਨੂੰ ਬਦਨਾਮ ਕਰ ਦਿੱਤਾ, ਸਾਰੇ ਮਹਿਕਮੇ ਨੂੰ। ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਇਹਦੇ ਵਿੱਚ ਬੜੇ ਬਹਾਦਰ ਨੌਜਵਾਨ ਬੈਠੇ ਨੇ ਪੁਲਿਸ ਦੇ ਵਿੱਚ, ਬੜੇ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਇਸ ਕੌਮ ਦੇ ਖਾਤਰ, ਇਸ ਦੇਸ਼ ਦੀ ਖਾਤਰ, ਇਸ ਸਿੱਖ ਕੌਮ ਦੀ ਖਾਤਰ। ਬੜੇ ਅੱਜ ਉਹ ਨੌਜਵਾਨ ਨੇ ਜਿਹੜੇ ਪੰਜਾਬ ਪੁਲਿਸ ਦੇ ਵਿੱਚ ਨੇ, ਜਿਹੜੇ ਬਹਾਦਰ ਨੇ, ਤੇ ਪਰ ਉਸ ਦੇ ਕਾਲੀਆਂ ਭੇਡਾਂ ਬਹੁਤ ਜ਼ਿਆਦੇ ਨੇ। ਸਾਨੂੰ ਚਾਹੀਦਾ ਕਿ ਇਹਨਾਂ ਨੂੰ ਨੱਥ ਪਾ ਲਓ, ਨਹੀਂ ਇਹਨਾਂ ਦਾ ਜਿਹੜਾ ਜੋ ਹਾਸਲ ਅੱਜ ਪੰਜਾਬ ਦਾ ਹੋ ਰਿਹਾ, ਦੁਨੀਆ ਦੇ ਨਕਸ਼ੇ ਦੇ ਵਿੱਚ ਅੱਜ ਪੰਜਾਬ ਗੁੰਡਾਗਰਦੀ ਆ, ਗੈਂਗਸਟਰ ਆ, ਨਸ਼ਾ ਗਾ ਇੱਥੇ ਪੰਜਾਬ ਦੇ ਵਿੱਚ। ਭਗਵੰਤ ਮਾਨ ਕਹਿੰਦਾ ਸੀ ਮੈਂ ਸਿਉਣੇ ਦੀ ਚਿੜੀ ਬਣਾਉਂਗਾ, ਛਿੰਝਾਂ ਮੇਲੇ ਲੱਗਣ ਲਾ ਦੂੰਗਾ, ਇੱਥੇ ਮੈਂ ਫਲਾਨਾ ਕੁਛ ਕਰ ਦੂੰਗਾ। ਮੈਨੂੰ ਤਾਂ ਲੱਗਦਾ ਜਿਹੜੀ ਕਿ ਆਹ ਸਿਉਣੇ ਦੀ ਚਿੜੀ ਤਾਂ ਛੱਡੋ ਪਰੇ, ਜਿਹੜੀ ਲੋਹੇ ਦੀ ਚਿੜੀ ਸੀ, ਮੈਨੂੰ ਤਾਂ ਲੱਗਦਾ ਉਹ ਵੀ ਦੂਹਰੀ ਹੋ ਗਈ ਟੁੱਟ ਕੇ ਹੁਣ ਤਾਂ। ਹੁਣ ਤਾਂ ਕੋਈ ਮਾੜਾ ਮੋਟਾ ਕਰ ਲਓ, ਹੁਣ ਤਾਂ ਤੁਹਾਡੇ 2 ਸਾਲ ਰਹਿ ਗਏ। ਹੁਣ ਇਹ ਨਾ 2 ਸਾਲਾਂ ਦੇ ਵਿੱਚ ਕਿ ਇਹ ਸਾਨੂੰ ਰੋਜ਼ ਖਬਰਾਂ ਦੇਖਣ ਨੂੰ ਮਿਲਣ, ਫਲਾਨੇ ਥਾਂ ਐਨਕਾਊਂਟਰ ਕਰਤਾ ਪੁਲਿਸ ਨੇ, ਧਮਕੇ ਥਾਂ ਐਨਕਾਊਂਟਰ ਕਰਤਾ ਪੁਲਿਸ ਨੇ, ਫਲਾਨੇ ਤੱਕ ਚੌਂਕ ਦੇ ਵਿੱਚ ਪੁਲਿਸ ਨੇ ਜਾ ਕੇ ਨੌਜਵਾਨ ਮਾਰ ਦਿੱਤੇ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ।